ਦਾ, ਯੂਪੀ ਦਿਆਂ ਦਾ, ਬਿਹਾਰ ਦਿਆਂ ਦਾ, ਪਾਕਿਸਤਾਨ ਦਿਆਂ ਦਾ, ਅਫਗਾਨਿਸਤਾਨ ਦਾ, ਕੈਨੇਡਾ ਵਾਲਿਆਂ ਦਾ, ਸਾਰਿਆਂ ਦਾ ਗੁਰੂ ਕੌਣ ਹੈ? ਸ੍ਰੀ ਗੁਰੂ ਤੇ ਅਸੀਂ ਕੌਣ ਹੈ?
ਗ੍ਰੰਥ।
ਗੁਰ ਭਾਈ। ਕੌਣ ਨੇ ਅਸੀਂ? ਭਾਈ ਬੁੱਢਾ, ਭਾਈ ਬਾਲਾ, ਭਾਈ ਮਰਦਾਨਾ, ਭਾਈ ਗੁਰਦਾਸ, ਭਾਈ ਮਨੀ ਸਿੰਘ, ਭਾਈ ਤਾਰੂ ਸਿੰਘ, ਪਿਆਰੇ ਭਾਈ ਦਇਆ ਸਿੰਘ, ਪਿਆਰੇ ਭਾਈ ਸਾਹਿਬ ਸਿੰਘ, ਪਿਆਰੇ ਭਾਈ ਹਿੰਮਤ ਸਿੰਘ, ਪਿਆਰੇ ਭਾਈ ਧਰਮ ਸਿੰਘ, ਪਿਆਰੇ ਭਾਈ ਮੋਹਕਮ ਸਿੰਘ। ਭਾਈ ਹੈ ਅਸੀਂ ਸਾਰੇ, ਗੁਰੂ ਇੱਕ। ਇਸ ਕਰਕੇ ਮੇਰੀ ਬੇਨਤੀ ਹੁੰਦੀ ਹੈ ਕਿ ਜੇ ਐਡੇ ਐਡੇ ਮਹਾਂਪੁਰਖ ਜਿਹੜੇ ਆਪਣੇ ਆਪ ਨੂੰ ਭਾਈ ਦੀ ਸ਼ਬਦ ਨਾਲ ਰਲਦੇ, ਜਦੋਂ ਸਾਡਾ ਗੁਰੂ ਇੱਕ ਹੈ ਫਿਰ ਅਸਾਂ ਗੁਰ ਭਾਈ ਹਾਂ। ਇਸ ਕਰਕੇ ਅਸੀਂ ਇਕੱਠੇ ਹੁੰਦੇ ਹਾਂ। ਜੇ ਹੁਣ ਤੁਸੀਂ ਕਿਤੇ ਵੀ ਨਾ ਜਾਓ, ਇਸ ਗੁਰਦੁਆਰੇ 'ਚ ਸਵੇਰੇ ਬੈਠੋ, ਪਰਲੀ ਪੱਤੀ ਵਾਲੇ, ਉਹ ਜਿਹੜੀ ਪਰਲੀ ਪੱਤੀ ਵਾਲੇ ਉੱਥੇ ਜਿੱਥੇ ਥੋੜ੍ਹਾ ਜਿਹਾ ਤੇ ਪਰਲੇ ਪਾਸੇ ਇੱਕ ਤਾਂ ਬਾਹਰ ਇੱਕ ਨਾਮਧਾਰੀਆਂ ਦਾ ਬਣਿਆ, ਉਹ ਮੋਹਨ ਸਿੰਘ ਦਾ ਬਣਾਤਾ ਵਾ, ਉਹਦਾ ਇੱਕ ਗੁਰਦੁਆਰਾ ਬਣਾ ਲਿਆ, ਉਹ ਥੋੜ੍ਹੇ ਜਿਹੇ ਬੰਦੇ। ਹੁਣ ਮੈਂ ਉਹਨਾਂ ਨੂੰ ਕੀ ਕਵਾਂ ਕੀ ਨਾ ਕਵਾਂ, ਉਹਨਾਂ ਦੇ ਲੋਕ 15ਵੀਂ ਪਾਤਸ਼ਾਹੀ ਮੰਨਦੇ ਨੇ, ਨੌਸ਼ਹਿਰੇ ਵਾਲੇ 12ਵੀਂ ਪਾਤਸ਼ਾਹੀ ਤੱਕ ਅਰਦਾਸ ਕਰਦੇ ਨੇ। ਚਲੋ ਇਹ ਹੈ ਵੀ ਘੁੰਮਣਾ ਤੋਂ ਅੱਗੇ 11ਵੀਂ ਪਾਤਸ਼ਾਹੀ ਨਹੀਂ ਕੋਈ ਵੀ ਮੰਨਦਾ, ਇੱਥੇ ਹਜੇ ਤੱਕ ਇਹ ਸਾਰੇ ਮੰਨਦੇ ਨੇ ਵੀ ਸਿੱਖਾਂ ਦਾ ਗੁਰੂ ਕੀ ਹੈ? ਸ੍ਰੀ ਗੁਰੂ।
ਗ੍ਰੰਥ ਸਾਹਿਬ।
ਤੇ ਓਲਿਆਂ ਦੋਹਾਂ ਡੇਰਿਆਂ ਤੋਂ ਬਾਬਾ ਜੀ ਦੇ ਹੁੰਦਿਆਂ ਇੱਥੇ ਭਾਈ ਮਹਿੰਦਰ ਸਿੰਘ ਜੀ ਦਾਸ ਤੇ ਉਹਨਾਂ ਦਾ ਜਵਾਈ ਉਹ ਵੀ ਚੜ੍ਹਾਈ ਕਰ ਗਿਆ, ਮਹਿੰਦਰ ਸਿੰਘ ਵੀ ਚੜ੍ਹਾਈ ਕਰ ਗਿਆ, ਦਾਸ ਵੀ ਉੱਚੇ ਸੀ। ਅਸੀਂ ਲਹਿੰਦੀ ਪੱਤੀ ਤੋਂ ਇੱਥੇ ਆਏ ਸੀ ਪੰਜ ਪਿਆਰੇ ਅਕਾਲ ਤਖਤ ਤੋਂ। ਔਰ ਬਾਬਾ ਜੀ ਖੁਦ ਇਹ ਕਹਿੰਦੇ ਸੀ, ਸਾਡਾ ਇੱਕ ਡਾਕਟਰ ਸੀ, ਉਹ ਇਸ ਟਾਈਮ ਅਮਰੀਕਾ ਸੈੱਟ ਹੋਇਆ ਵਾ ਤੇ ਉਹਦਾ ਪਿੰਡ ਸੀ ਨਾਨੋਕੇ ਸੁਧਾਰ। ਉਹ ਮੈਨੂੰ ਦੱਸਦਾ ਸੀ ਵੀ ਮੈਂ ਜਦੋਂ ਇਹਨਾਂ ਕੋਲ ਗਿਆ ਤੇ ਮੈਨੂੰ ਕਹਿੰਦੇ ਵੀ ਕੱਚੀ ਅਲਾਟਮੈਂਟ ਤੇਰੀ ਅਸੀਂ ਕਰ ਦਿੰਦੇ, ਪੱਕੀ ਕਰਾ ਲਈ, ਅਕਾਲ ਤਖਤ ਤੋਂ ਮੋਹਰ ਪੱਕੀ ਲਵਾ ਲਈ। ਭਾਵ ਇਹ ਵੀ ਕਹਿੰਦੇ ਸਨ, ਮੈਂ ਉਹਨਾਂ ਦੀ ਇਹ ਗੱਲ ਸੁਣੀ ਹੈ ਕਿ ਜ਼ਿਆਦਾ ਤਾਂ ਨਹੀਂ ਪਤਾ ਹੁਣ ਗੱਲ ਪੂਰੀ ਕਦੋਂ ਹੋਣੀ, ਮੈਂ ਕਦੇ ਇਹਨਾਂ ਗੱਲਾਂ ਨੂੰ ਬਹੁਤਾ ਤਰਜੀਹ ਨਹੀਂ ਦਿੰਦਾ ਵੀ ਹੋਣੀ ਪੂਰੀ ਹਜੇ ਕਿ ਠਹਿਰ ਕੇ ਹੋਣੀ, ਮੈਨੂੰ ਨਹੀਂ ਪਤਾ, ਕਿ ਜ਼ਿਆਦਾ ਤਾਂ ਨਹੀਂ ਪਤਾ, ਪਰ ਮੱਕੇ ਮਦੀਨੇ ਤੱਕ ਤਾਂ ਇਹ ਗਾਤਰੇ ਵਾਲਾ ਦਾ ਫਿਰਕਾ ਚੱਲੂਗਾ। ਜਿਹਦਾ ਮਤਲਬ ਮੁਸਲਮਾਨ ਭਰਾ ਪਹਿਲਾਂ ਗੁਰੂ ਘਰ ਦੀ ਬੜੇ ਕਰਨਗੇ ਤੇ ਹਿੰਦੂ ਬਾਅਦ ਚ ਕਰਨਗੇ, ਕਿਉਂਕਿ ਇੱਥੇ ਲਿਖਿਆ ਹੋਇਆ ਗੁਰਬਾਣੀ ਵਿੱਚ ਹਿੰਦੂ ਅੰਨਾ ਤੇ ਤੁਰਕੂ ਕਾਣਾ, ਦੋਹਾਂ ਤੇ ਗਿਆਨੀ ਸਿਆਣਾ। ਅੰਨਾ ਕਿਵੇਂ? ਇਹਨੂੰ ਪਤਾ ਨਹੀਂ ਵੀ ਮੇਰਾ ਗੁਰੂ ਕੌਣ ਹੈ, ਕੋਈ ਕਿਸੇ ਨੂੰ ਮੰਨੀ ਜਾਂਦਾ, ਕੋਈ ਕਿਸੇ ਨੂੰ ਮੰਨੀ ਜਾਂਦਾ। ਇਹ ਹੈ ਅੰਨਾ, ਪੱਥਰਾਂ ਨੂੰ ਪੂਜੀ ਜਾਣ ਵਾਲੀ ਗੱਲ। ਤੇ ਤੁਰਕੂ ਕਾਣਾ ਕਿਉਂ? ਉਹ ਅੱਲਾ ਨੂੰ ਜ਼ਰੂਰ ਮੰਨਦਾ, ਪਰ ਅੱਲਾ ਨੂੰ ਸੱਤਵੇਂ ਆਕਾਸ਼ ਤੇ ਮੰਨਦਾ, ਧਰਤੀ ਤੇ ਨਹੀਂ ਮੰਨਦਾ, ਤੇ ਨਾਲੇ ਡੰਗਰਾਂ ਦਾ ਮਾਸ ਖਾਈ ਜਾਂਦਾ। ਇੱਕ ਅੱਖ ਉਹਦੀ ਇਹ ਹੈ ਵੀ ਪ੍ਰਮਾਤਮਾ ਤੇ ਸਿਦਕ ਰੱਖਦਾ, ਉਹ ਜੋ ਵੀ ਕੰਮ ਕਰਦਾ, ਹੇ ਅੱਲਾ ਮੇਰੇ ਤੇ ਰਹਿਮ ਕਰ। ਉਹ ਕਿਸੇ ਬਾਬੇ ਕੋਲ ਨਹੀਂ ਬਹੁਤਾ ਜਾਂਦਾ, ਮੈਂ ਦੇਖਦਾ, ਨਾ ਕਬਰ ਤੇ ਜਾਂਦਾ, ਨਾ ਹੋਰ। ਉਹਨੇ ਤਾਂ ਮੰਦਰ ਢਾਹ ਤੇ ਇਹਨਾਂ ਦੇ ਸਾਰੇ ਮੰਦਰ ਢਾਏ ਆ, ਜਿਹੜੇ ਹੁਣ ਅਯੁੱਧਿਆ ਬਣਾਉਣ ਡਏ ਆ, ਉਹਨਾਂ ਦੀ ਮਿਹਰਬਾਨੀ।
ਜਗਨਨਾਥ ਦਾ ਮੰਦਿਰ ਲੁੱਟਿਆ। ਹੁਣ ਸਾਨੂੰ ਕਹਿੰਦੇ ਨੇ ਉਹਦੇ ਦੋ ਇਹ ਦਰਵਾਜ਼ੇ ਜਿਹੜੇ ਉੱਥੇ ਦਰਬਾਰ ਸਾਹਿਬ ਨੂੰ ਲੱਗੇ ਦਰਸ਼ਨੀ ਡਿਉਢੀ 'ਚ, ਉਹ ਹੁਣ ਇਹ ਕਹਿੰਦੇ ਸੀ ਹਿੰਦੂ ਕਿ ਸਾਨੂੰ ਉਹ ਹੁਣ ਸਾਡੇ ਬੂਹੇ ਦੇ ਦਿਓ, ਕਿ ਉਦੋਂ ਦਾ ਤੁਸੀਂ ਉਹਨਾਂ ਕੋਲ ਬਚਾ ਨਹੀਂ ਸਕੇ। ਉਦੋਂ ਨਾ ਰਾਮਚੰਦਰ ਜੀ ਨਿਕਲੇ, ਨਾ ਹਨੂਮਾਨ ਜੀ ਨਿਕਲੇ ਨੇ। ਜਗਨਨਾਥ ਦਾ ਮੰਦਿਰ ਭੰਨ ਦਿੱਤਾ, ਮਥੁਰਾ ਦੇ ਮੰਦਿਰ ਤੋੜ ਦਿੱਤੇ, ਕੁੜੀਆਂ ਬੰਨ੍ਹ ਬੰਨ੍ਹ ਕੇ ਟਕੇ ਟਕੇ ਨੂੰ ਵੇਚ ਦਿੱਤੀਆਂ। ਤੇ ਇੱਥੇ ਹਿੰਦੁਸਤਾਨ 'ਚ ਉਹਨੇ ਅਨਾਉਂਸ ਕਰਾ ਦਿੱਤਾ ਕਿ ਹਿੰਦੁਸਤਾਨ ਦਾ ਕੋਈ ਵੀ ਬੰਦਾ ਘੋੜੇ ਤੇ ਨਹੀਂ ਚੜ੍ਹ ਸਕਦਾ, ਸਿਰ ਤੇ ਦਸਤਾਰਾ ਨਹੀਂ ਸਜਾ ਸਕਦਾ, ਗੁਲਾਮ ਹੈ, ਹੱਥ 'ਚ ਡੰਡਾ ਵੀ ਨਹੀਂ ਫੜ ਸਕਦੇ, ਨਗਾਰਾ ਨਹੀਂ ਵਜਾ ਸਕਦੇ, ਪੱਕੇ ਮਕਾਨ ਨਹੀਂ ਬਣਾ ਸਕਦੇ। ਇਹਨਾਂ ਦੀਆਂ ਕੁੜੀਆਂ ਪਹਿਲਾਂ ਸਾਡੇ ਕੋਲ ਆਉਣਗੀਆਂ, ਅਸੀਂ ਫੈਸਲਾ ਕਰਾਂਗੇ ਵੀ ਕੁੜੀਆਂ ਕਿਹਨੂੰ ਦੇਣੀਆਂ, ਕਿਹਨੂੰ ਨਹੀਂ ਦੇਣੀਆਂ। ਇਹ ਆਪਣੀ ਕੁੜੀਆਂ ਦੀ ਆਪਣੀ ਮਰਜ਼ੀ ਨਾਲ ਵਿਆਹ ਤੱਕ ਨਹੀਂ ਕਰ ਸਕਦੇ। ਆਹ ਸੀ ਸਾਡੀ ਗੁਲਾਮੀ ਜਿਹੜੀ ਤੁਹਾਡੇ ਗੁਰੂ ਪਾਤਸ਼ਾਹ ਨੇ ਲਾਹੀ। ਅੱਜ ਤੁਸੀਂ ਉਸ ਗੁਰੂ ਦਾ ਪੱਲਾ ਛੱਡਣ ਲੱਗੇ ਜਿਨ੍ਹਾਂ ਔਰੰਗਜ਼ੇਬ ਨੂੰ ਮੂੰਹ ਤੇ ਕਿਹਾ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਗੁਰੂ ਨਾਨਕ ਨੇ ਜੇਲ੍ਹ ਕੱਟੀ ਹੈ ਬਾਬਰ ਦੀ, ਚੱਕੀ ਢੋਈ ਤੇ ਕੈਦੀ ਸਾਰੇ ਛਡਾਏ। ਸਮਝ ਆਈ? ਗੁਰੂ ਹਰਗੋਬਿੰਦ ਸਾਹਿਬ ਨੇ 52 ਰਾਜੇ ਛਡਾਏ। ਉਹਨਾਂ ਰਾਜਿਆਂ ਨੇ ਗੁਰੂ ਗੋਬਿੰਦ ਸਿੰਘ ਦੀ ਵਿਰੋਧਤਾ ਕੀਤੀ, ਰਾਜਪੂਤਾਂ ਨੇ। ਗਵਾਲੀਅਰ 2 ਸਾਲ ਜੇਲ੍ਹ 'ਚ ਰਹੇ। ਹੁਣ ਰਹੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਦੀ ਜੇਲ੍ਹ 'ਚ ਰਹੇ, ਤੇ ਜੇ ਰਹੇ ਤੇ ਕੁਝ ਕੰਮ ਕੀਤਾ ਉਹਨੇ। ਤੇ ਅੱਜ ਤੁਹਾਡੇ ਬੰਦੇ ਬੈਠੇ ਨੇ ਜੇਲ੍ਹਾਂ ਵਿੱਚ, ਜਿਨ੍ਹਾਂ ਦੀ ਜੋ ਕੋਰਟ ਵੱਲੋਂ ਸਜ਼ਾਵਾਂ ਹੋ ਗਈਆਂ ਸੀ ਉਹ ਪੂਰੀਆਂ ਹੋ ਗਈਆਂ। ਕੋਈ ਬਾਬਾ ਜਾਏ ਜੇਲ੍ਹ ਵਿੱਚ ਜਾ ਕੇ ਕਢਾ ਕੇ ਲੈ ਕੇ ਆਏ, ਦੱਸਣ ਵੀ ਮੈਂ ਬਾਬਾ, ਦੱਸੇ ਤਾਂ ਸਹੀ, ਕੋਈ ਕਰਕੇ ਤਾਂ ਦੱਸੇ। ਇਹ ਹੈ ਵੀ ਆਪਣਾ ਆਪਣੀ ਪੂਜਾ ਪ੍ਰਤਿਸ਼ਠਾ ਕਰਾਈ ਜਾਓ ਤੇ ਠੀਕ ਹੈ, ਜਿੱਦਾਂ ਹੁੰਦਾ ਹੈ। ਬੁੱਧੂ ਲੋਕ ਨੇ, ਇਹਨਾਂ ਨੂੰ ਆਪਣੇ ਪੈਰਾਂ ਤੇ ਮੱਥੇ ਟਿਕਾਈ ਜਾਓ, ਇਹਨਾਂ ਕੋਲ ਪੈਸੇ ਪੂਸੇ ਬਟੋਰੀ ਜਾਓ ਤੇ ਇਹਨਾਂ ਨੂੰ ਬਹੁਤਾ ਨਾ ਮੈਨੂੰ ਬਹੁਤਾ ਪਤਾ ਤੇ ਨਾ ਤੁਹਾਨੂੰ ਪਤਾ, ਅੰਨ੍ਹਿਆਂ ਵਿੱਚ ਕਾਣਾ ਰਾਜਾ ਬਣਾਤਾ। ਐਦਾਂ ਦੀਆਂ ਗੱਲਾਂ ਸਾਡੇ ਕੋਲ ਹੋ ਗਈਆਂ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਹੁੰਦੀ ਹੈ, ਮੇਰੀ ਤੁਸੀਂ ਗੱਲ ਜੇ ਮੈਨੂੰ ਜ਼ਰੂਰ ਸੱਦਣਾ ਹੁੰਦਾ ਤੇ ਮੈਂ ਹੁਣ ਜਿਵੇਂ ਇਸ ਗੁਰਦੁਆਰੇ 'ਚ ਘੱਟੋ ਘੱਟ ਹੁਣ ਤੱਕ ਮੈਂ ਜੇ ਜ਼ਿਆਦਾ ਨਹੀਂ ਤੇ 10-15 ਵਾਰ ਆ ਚੁੱਕਿਆ ਤੇ ਇੱਕੋ ਹੀ ਮੇਰਾ ਟੌਪਿਕ ਹੁੰਦਾ। ਮੈਂ ਦੇਖਣਾ ਇਹ ਲੋਕ ਇੰਨੇ ਲਾਈ ਲੱਗ ਹੁੰਦੇ ਨੇ, ਇਹ ਨਹੀਂ ਜੋ ਇਹਨਾਂ ਨੂੰ ਦੇਣਾ ਨਾ ਵਿਗਿਆਪਨ ਛੱਡਣੇ ਵੀ ਆਹੇ ਟਿੱਕੀ ਵਰਤੋ, ਸਰਫ ਆਹੇ ਵਰਤੋ, ਲੈਕਸ ਲਾਓ, ਲੈਕਸ ਲਾਓ, ਸਰੀਰ ਐ ਕਰ ਦਊਗਾ। ਜਦੋਂ 20-25 ਦਿਨ ਲਗਾਤਾਰ ਮਹੀਨੇ ਲੈਕਸ ਲੈਕਸ ਕਰੇ ਜਾਓਗੇ, ਇਹ ਕੀ ਖਰੀਦਣ ਲੱਗ ਪੈਣਗੇ? ਇਹ ਲੈਕਸ ਖਰੀਦਣ ਲੱਗ ਪੈਣਗੇ। ਉਹਨੇ 35 ਸਾਲ ਦੁਹਾਈ ਪਾਈ, ਹਮ ਦੋ ਹਮਾਰੇ ਦੋ, ਹਮ ਦੋ ਹਮਾਰੇ ਦੋ। ਗੱਡੀਆਂ ਤੇ ਲਿਖ ਦਿੱਤਾ, ਟਰੱਕਾਂ ਤੇ ਲਿਖ ਦਿੱਤਾ, ਕੰਧਾਂ ਤੇ ਲਿਖ ਦਿੱਤਾ। ਹੁਣ ਇਹ ਦੋ ਨਿਆਣੇ ਜੰਮਣ ਲੱਗ, ਕਿੱਡੀ ਛੇਤੀ ਅਸਰ ਹੁੰਦਾ। ਤੇ ਜੇ ਅਸੀਂ ਖੱਪ ਪਾਉਂਦੇ ਹਾਂ ਵੀ ਸਾਡਾ ਗੁਰੂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ, ਸਾਨੂੰ ਪੰਜਾਂ ਕੋਲ ਪੌਲ ਛਕ ਕੇ ਆਪਣੇ ਜੀ ਫਤਿਹ, ਗੁਰੂ ਚਰਨਾਂ 'ਚ ਅਰਦਾਸ, ਅਰਦਾਸ ਦੀ ਵਰਡਿੰਗ ਤੇ ਨਿਸ਼ਾਨ ਸਾਹਿਬ ਦੇ ਇਹਨਾਂ ਦੇ ਚੋਲੇ ਬਦਲਨੇ। ਜੇ ਅਸੀਂ ਇਹ ਗੱਲ ਨੂੰ ਕਹਿੰਦੇ, 25 ਸਾਲ ਹੋ ਗਏ ਮੈਨੂੰ ਖੱਪ ਪਾਉਂਦੇ ਨੂੰ ਵੀ ਐਦਾਂ ਇਕੱਠੇ ਹੁੰਦੇ ਹਾਂ ਅਸੀਂ।
ਇੱਥੇ ਕੋਈ ਅਸਰ ਨਹੀਂ ਆਇਆ। ਇਸ ਏਰੀਏ 'ਚ ਥੋੜ੍ਹਾ ਬਹੁਤ ਇਹ ਹੈ ਕਿ ਤੁਹਾਨੂੰ ਬੱਚਿਆਂ ਦੇ ਹੁਣ ਕੇਸ ਦੇਖਣਗੇ। ਇਹ ਕੇਸ ਰੱਬ ਨੇ ਲਾਇਆ ਕਿ ਅਸੀਂ ਲਾਇਆ? ਜੇ ਜਨਾਨੀ ਨੂੰ ਦਾੜ੍ਹੀ ਆਏ, ਜਨਾਨੀ ਆਪਣੇ ਆਪ ਨੂੰ ਚੰਗਾ ਸਮਝਦੀ ਕਿ ਮਾੜਾ ਸਮਝਦੀ? ਉਹ ਦਾੜ੍ਹੀ ਆ ਜਾਏ ਏਦਾਂ ਸਾਡੇ ਵਾਂਗੂ, ਤੇ ਜੇ ਬੰਦੇ ਨੂੰ ਦਾੜ੍ਹੀ ਨਾ ਆਏ,
ਮਾੜਾ।
ਉਹਨੂੰ ਖੋਦਾ ਕਹਿੰਦੇ ਕਿ ਉਹਨੂੰ ਦਾੜ੍ਹੀ ਵਾਲਾ ਕਹਿੰਦੇ?
ਖੋਦਾ।
ਤੇ ਸਰਦਾਰ ਕਿਹਨੂੰ ਕਹਿੰਦੇ? ਜੱਟ ਨੂੰ ਕਹਿੰਦੇ ਹੈ ਕਿ ਤਰਖਾਣ ਨੂੰ ਕਹਿੰਦੇ ਹੈ ਕਿ ਜਿਹਦੀ ਸ਼ਕਲ ਇਹ ਹੈ ਉਹਨੂੰ ਸਰਦਾਰ ਕਹਿੰਦੇ? ਉਹ ਕਿਹਨੂੰ ਕਹਿੰਦੇ?
ਜੀ।
ਸਾਰੀ ਦੁਨੀਆ ਵਿੱਚ ਤੁਹਾਨੂੰ ਲੋਕ ਕੀ ਕਹਿੰਦੇ ਨੇ?
ਸਰਦਾਰ।
ਸਰਦਾਰ ਜੀ ਕਹਿੰਦੇ ਨੇ, ਚਾਹੇ ਤਰਖਾਣਾਂ ਦਾ ਮੁੰਡਾ, ਚਾਹੇ ਚਮਿਆਰਾਂ ਦਾ ਮੁੰਡਾ। ਦਾੜ੍ਹਾ ਰੱਖਿਆ ਗੁਰੂ ਦਾ ਬਖਸ਼ਿਆ, ਸਿਰ ਤੇ ਦਸਤਾਰਾ ਸਜਿਆ, 9 ਇੰਚੀ ਦੀ ਕਿਰਪਾਨ ਭਾਰਤ ਵਿੱਚ ਤੁਹਾਨੂੰ ਪਾਉਣ ਦਾ ਹੱਕ ਦਿੱਤਾ ਸੰਵਿਧਾਨ ਨੇ। ਭਾਰਤ ਦੇ ਸੰਵਿਧਾਨ ਨੇ ਤੁਹਾਨੂੰ ਹੱਕ ਦਿੱਤਾ ਹੋਇਆ ਕਿ ਭਾਰਤ ਵਿੱਚ ਕਿਸੇ ਵੀ ਸਿੱਖ ਦੇ ਕੇਸਾਂ ਦੀ ਕੋਈ ਬੇਅਦਬੀ ਕਰਦਾ, ਉਹਦੀ ਦਸਤਾਰੇ ਦੀ ਕੋਈ ਬੇਅਦਬੀ ਕਰਦਾ, ਉਹ ਬੰਦੇ ਨੂੰ 2 ਸਾਲ ਲਈ ਜੇਲ੍ਹ 'ਚ ਪਾ ਦਿਓ। ਇਸ ਕਾਨੂੰਨ ਹੈ। ਪਰ ਮੈਨੂੰ ਅੱਜ ਦੁੱਖ ਹੈ, ਸਾਡੇ ਮੁੰਡੇ 100-100 ਰੁਪਈਆ ਦੇ ਕੇ, ਸਾਡੀਆਂ ਕੁੜੀਆਂ 400-400 ਰੁਪਈਆ ਦੇ ਕੇ ਬਿਊਟੀ ਪਾਰਲਰ 'ਚ ਆਪਣੇ ਭਰਵੱਟਿਆਂ ਦੀ ਛਾਂਟ ਕਾਂਟ ਕਰਾਉਣੀ ਆ ਜਾਂ ਕੇਸਾਂ ਨੂੰ ਸਿੱਧੇ ਕਰਨਾ। ਕੱਲ੍ਹ ਨੂੰ ਮਰਨਾ ਹੈ, ਕੱਲ੍ਹ ਨੂੰ ਕੈਂਸਰ ਹੋਣੇ ਹੈ, ਬਿਮਾਰੀਆਂ ਲੱਗਣੀਆਂ ਹੈ, ਗਰੀਬੀ ਆ ਸਕਦੀ ਹੈ, ਮੌਤਾਂ ਬੱਚਿਆਂ ਦੀਆਂ ਹੋ ਸਕਦੀਆਂ, ਬੁੱਢਿਆਂ ਦੀਆਂ ਹੋਣੀਆਂ ਹੈ। ਇਹ ਸਾਰੀ ਜ਼ਿੰਦਗੀ ਕਢਾਣੀ ਪੈਣੀ ਹੈ। 2 ਦਿਨ ਦੀ ਜਵਾਨੀ ਹੈ, ਤੈਨੂੰ ਸੰਭਾਲ ਕੇ ਰੱਖੋ। ਇੱਕੋ ਜਿਹਾ ਸਮਾਂ ਨਹੀਂ ਰਹਿੰਦਾ ਹੁੰਦਾ। ਸਾਡੀਆਂ ਕੁੜੀਆਂ 'ਚ ਚੰਗੇ ਗੁਣ ਹੋਣੇ ਚਾਹੀਦੇ ਸੀ। ਅੱਜ 100 ਮਗਰ ਜੇ ਜ਼ਿਆਦਾ ਨਹੀਂ ਤੇ 50 ਮਗਰ 35 ਕੁੜੀਆਂ ਛੱਡੀ ਗਈਆਂ, 35 ਕੁੜੀਆਂ ਤਿੰਨ ਤਿੰਨ ਵਾਰ ਛੱਡੀਆਂ ਮੇਰੇ ਕੋਲ ਆਈਆਂ। ਇਹ ਸਾਡੀ ਕੌਮ ਵਿੱਚ ਆਹ ਹਾਲਤ ਹੋਈ ਹੈ, ਆਹ ਸਾਡੀ ਤਰੱਕੀ ਹੋਈ ਹੈ, ਆਹ ਸਾਡੇ ਬਾਬਿਆਂ ਨੇ ਸਾਨੂੰ ਸਭ ਕੁਝ ਸਿਖਾ ਲਿਆ। ਅਸੀਂ ਕੋਈ ਸਾਊਆਂ ਦੀ ਔਲਾਦ ਹੈ, ਗੁਰੂਆਂ ਦੀ ਸੰਤਾਨ ਹੈ, ਜਿਹਦੇ ਨਾਲ ਇੱਕ ਵਾਰ ਵਾਅਦਾ ਕਰ ਲਈ, ਜ਼ਿੰਦਗੀ ਭਰ ਉਹਦੇ ਨਾਲ ਵਾਅਦਾ ਨਿਭਾਉਣਾ ਹੁੰਦਾ ਸੀ। ਬਚਨ ਕਰੇ ਤੇ ਖਿਸਕ ਜਾਏ, ਬੋਲੇ ਨਰ ਕੱਚਾ। ਅਸੀਂ ਗੁਰੂ ਦੀ ਹਜ਼ੂਰੀ 'ਚ ਬਹਿ ਕੇ ਜਿਹੜੀ ਕੁੜੀ ਨੂੰ ਪੱਲਾ ਫੜਾ ਦਿੱਤਾ ਜਾਂ ਜਿਹਦੇ ਪਿਓ ਨੇ ਉਹਦੀ ਆਪਣੇ ਪਤੀ ਦਾ ਪੱਲਾ ਫੜਾ ਦਿੱਤਾ, ਹੁਣ ਜ਼ਿੰਦਗੀ ਭਰ ਉਹਨੂੰ ਉਹਦੇ ਨਾਲ ਜੋੜ ਲਿਆ ਹੋਇਆ। ਇਸ ਕਰਕੇ ਹਿੰਦੂ ਧਰਮ ਵਿੱਚ ਇਹ ਵੀ ਇੱਕ ਕਮਜ਼ੋਰੀ ਸੀ ਕਿ ਉਹ ਜਨਾਨੀ ਨੂੰ ਹੇਠਲਾ ਦਰਜਾ ਦੇ ਕੇ ਬੈਠੇ ਸਨ, ਪੈਰ ਦੀ ਜੁੱਤੀ ਸਮਝਦੇ ਸਨ ਜਨਾਨੀ ਨੂੰ। ਤੇ ਗੁਰੂ ਨਾਨਕ ਨੇ ਇਹਨੂੰ ਬਰਾਬਰਤਾ ਦਿੱਤੀ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇੱਥੇ ਬਸ ਨਹੀਂ, ਜੇ ਹਿੰਦੂ ਸਮਾਜ ਵਿੱਚ ਜਨਾਨੀ ਦਾ ਘਰ ਵਾਲਾ ਮਰ ਜਾਏ ਤੇ ਜਨਾਨੀ ਰੰਡੀ ਰਹਿੰਦੀ ਸੀ, ਚਾਹੇ 15 ਦਿਨਾਂ ਬਾਅਦ ਘਰ ਵਾਲਾ ਮਰ ਜਾਏ, ਸਾਰੀ ਜ਼ਿੰਦਗੀ ਵਿਆਹ ਨਹੀਂ ਸੀ ਕਰਾਉਂਦੀ, ਜਾਂ ਨਾਲ ਸੜ ਕੇ ਮਰ ਜਾਏ ਜਾਂ ਰੰਡੀ ਰਹੇ। ਤੇ ਸਿੱਖ ਧਰਮ ਵਿੱਚ ਇਹ ਵੀ ਹੱਕ ਦਿੱਤਾ ਕਿ ਜੇ ਕੁੜੀ ਦਾ ਮਹੀਨੇ 2 ਮਹੀਨੇ ਹਜੇ ਬੱਚਾ ਨਹੀਂ ਕੋਈ ਵੀ, ਜਾਂ ਇੱਕ ਅੱਧਾ ਬੱਚਾ ਹੈ, ਉਹਦੀ ਉਮਰ ਜਵਾਨ ਹੈ, ਉਹ ਆਪਣੀ ਜ਼ਿੰਦਗੀ ਏਦਾਂ ਇਕੱਲੀ ਨਹੀਂ ਕੱਟ ਸਕਦੀ, ਦੂਜੇ ਬੰਦੇ ਨਾਲ ਵਿਆਹ ਕਰਾ ਲੇ ਸਹਿਮਤੀ ਨਾਲ, ਉਸੇ ਤਰੀਕੇ ਨਾਲ ਆਨੰਦ ਕਾਰਜ ਕਰ ਲੇ, ਇਹ ਵੀ ਹੱਕ ਦਿੱਤਾ। ਜਾਤੀਵਾਦ ਨੂੰ ਖਤਮ ਕੀਤਾ, ਸੰਗਠਨ ਰੂਪ ਵਿੱਚ ਇਕੱਠੇ ਕੀਤਾ। ਸੋ ਗੁਰੂ ਪਾਤਸ਼ਾਹ ਰਹਿਮਤ ਕਰਨ। ਮੇਰੀ ਇਹੋ ਬੇਨਤੀ ਹੁੰਦੀ ਹੈ ਕਿ ਤੁਹਾਡੇ ਅੰਦਰ ਇੱਕ ਕੌਮੀ ਜਾਗਰਤੀ ਹੋਣੀ ਚਾਹੀਦੀ ਹੈ। ਅਸੀਂ ਆਪਣੇ ਘਰਾਂ ਲਈ ਕੰਮ ਕਰਦੇ ਹਾਂ, ਭਾਰਤ ਲਈ ਟੈਕਸ ਕਟਾਉਂਦੇ ਹਾਂ, ਭਾਰਤ ਦੇਸ਼ ਦੀ। ਬੇਸ਼ੱਕ ਅਸੀਂ ਅੱਜ, ਮੈਨੂੰ ਬੜਾ ਦੁੱਖ ਹੈ, ਇਹ ਪੰਜਾਬ ਜਿਹੜਾ ਸਾਡਾ ਰਾਜ ਭਾਗ ਸੀ ਨਾ, ਇੱਥੇ ਖਾਲਸੇ ਦਾ ਰਾਜ ਸੀ, ਸਿੱਖ ਰਾਜ ਸੀ। ਅੱਜ ਉਹ ਪੰਜਾਬ ਸਾਡਾ, ਉਸ ਟਾਈਮ ਦੀ ਕਰੰਸੀ, ਕਰੰਸੀ ਹੁੰਦੀ ਜਿਹੜੇ ਸਾਡੇ ਨੋਟ ਨੇ, ਸਾਡਾ ਪੰਜਾਬ ਦਾ 1 ਰੁਪਈਆ ਸੀ ਤੇ ਅੰਗਰੇਜ਼ਾਂ ਦੇ ਮਿੱਤਰੋ 14 ਰੁਪਈਏ ਸੀ। ਐਨੀ ਸਾਡੀ ਕਰੰਸੀ ਅਮੀਰ ਸੀ ਪੰਜਾਬ ਦੀ। ਵੈਂਤੂਰਾ ਅੰਗਰੇਜ਼ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਕਮਾਂਡਰ ਸੀ। ਸਿੱਖਾਂ ਨੂੰ ਜਾਂ ਆਪਣੇ ਅੰਗਰੇਜ਼ ਕਿੰਨੇ ਸਾਡੇ ਕੋਲ ਕੰਮ ਕਰਦੇ ਸੀ। ਅੱਜ ਸਾਡਾ 80 ਰੁਪਈਏ ਤੇ ਅੰਗਰੇਜ਼ਾਂ ਦਾ 1 ਰੁਪਈਆ। ਅੱਜ ਸਾਡਾ ਜਿਹੜਾ ਪੰਜਾਬ ਹੈ, ਹਰ ਬੱਚੀ ਬੱਚਾ ਪੰਜਾਬ ਦਾ, ਹਰ ਚਾਹੇ ਕੋਈ ਨੇਤਾ ਹੈ, ਚਾਹੇ ਕੋਈ ਸਰਪੰਚ ਹੈ, ਚਾਹੇ ਕੋਈ ਡਾਕਟਰ ਹੈ, ਹਰ ਬੱਚੀ ਬੱਚਾ 1.5 ਲੱਖ ਤੋਂ ਉੱਪਰ ਕਰਜ਼ੇ ਥੱਲੇ ਦੱਬਿਆ ਹੋਇਆ। ਪੰਜਾਬ ਸਰਕਾਰ ਇੰਨੀ ਕਰਜ਼ਾਈ ਬੈਠੀ। ਭਾਰਤ ਵਿੱਚ ਪੰਜਵੇਂ ਹਿੱਸੇ ਤੇ ਅਸੀਂ ਪੰਜਾਬੀ ਬੈਠੇ ਹਾਂ, ਮਤਲਬ ਉੱਪਰ ਬੈਠੇ ਸਾਰੇ ਬੰਦੇ, ਚਾਰ ਬੰਦੇ ਸਾਡੇ ਤੋਂ ਥੱਲੇ ਆ ਪੈਸੇ ਦੇ ਹੱਕ 'ਚ। ਹੁਣ ਤੁਹਾਨੂੰ ਇਹਨਾਂ ਗੱਲਾਂ ਪਿੰਡਾਂ 'ਚ ਤਾਂ ਪਤਾ ਨਹੀਂ, ਤੁਸੀਂ ਆਪੋ 'ਚ ਹੀ ਲੜੀ ਜਾਂਦੇ ਆ, ਝੂਠੇ ਪਰਚੇ ਦਰਜ ਕਰਾਈ ਜਾਂਦੇ ਹੋ, ਸ਼ਰਾਬਾਂ ਪੀ ਜਾਂਦੇ ਹੋ, ਬੰਨਿਆਂ ਤੇ ਲੜ ਪੈਂਦੇ ਆ, ਬੰਨਿਆਂ ਤੋਂ ਲੜ ਪੈਂਦੇ, ਬੰਨਿਆਂ ਤੋਂ ਲੜ ਪੈਂਦੇ। ਓਏ, ਉਹ ਪਤਾ ਨਹੀਂ ਜਿਹੜੀ ਔਲਾਦ ਲਈ ਤੁਸੀਂ ਇਹ ਕੰਮ ਕਰਦੇ ਹੋ ਨਾ, ਪਤਾ ਨਹੀਂ ਸਮੈਕ ਖਾ ਕੇ ਤੁਹਾਡੀ ਸਾਰੀ ਜ਼ਮੀਨ ਵੇਚ ਦੇਣੀ ਹੈ। ਪਤਾ ਨਹੀਂ ਉਹਨਾਂ ਉਹਦੇ ਗਾਂਹ ਬੱਚਾ ਜੰਮਣਾ ਕਿ ਨਹੀਂ ਜੰਮਣਾ, ਤੁਹਾਡੇ ਚਾਚਿਆਂ ਨੇ ਸੰਭਾਲਣਾ ਕੁਛ। ਕਿਉਂ ਐਦਾਂ ਕਿਸੇ ਨਾਲ ਹੱਕ ਮਤਲਬ ਕਰਦੇ ਹੋ? ਕਿਉਂ ਪੁੱਠੇ ਕੰਮ ਕਰਦੇ ਹੋ? ਸੋ ਮੈਂ ਆਖਰੀ ਬੇਨਤੀ ਕਰਕੇ ਸਮਾਪਤੀ ਕਰਾਂ। ਫਿਰ ਮੈਂ ਇੱਥੋਂ ਪਤਾ ਨਹੀਂ 35 ਕਿਲੋ, 40 ਕਿਲੋਮੀਟਰ ਸਫ਼ਰ ਫਿਰ ਖੜਾ ਸਾਡੇ ਸਿਰ ਤੇ। ਰਾਤ ਦਾ ਸਮਾਂ ਹੈ, ਇਲਾਕਾ ਸਾਡਾ ਉਹੋ ਜਿਹਾ ਹੈ, ਐਵੇਂ ਸਮੈਕਰ ਖੜੇ ਹੁੰਦੇ ਨੇ, ਕਿਸੇ ਨੂੰ ਦਾਤਰ ਮਾਰ ਦਿੰਦੇ ਨੇ, ਕਿਸੇ ਨੂੰ ਕੁਝ ਕਰਦੇ ਨੇ। ਆਹ ਸਾਡੀ ਹਾਲਤ, ਸਾਨੂੰ ਤਾਂ ਦਿਨੇ ਰਾਤ ਬਾਹਰ ਨਿਕਲਣਾ ਔਖਾ ਹੋ ਗਿਆ। ਆਹ ਪੰਜਾਬ ਗੁਰੂਆਂ ਦਾ, ਆਹ ਹਾਲਤ ਇਸ ਪੰਜਾਬ ਦੀ। ਇਹਦੇ ਤੇ ਸਾਡੇ ਬੱਚਿਆਂ ਨੇ ਲੱਗਣਾ। ਤੁਸੀਂ ਆਪਣੇ ਬੱਚਿਆਂ ਨੂੰ ਨਸ਼ਿਆਂ 'ਚ ਗਲਤਾਨ ਕਰਕੇ ਜਾਓਗੇ, ਆਪਣੇ ਬੱਚਿਆਂ ਨੂੰ ਇਸ ਤਰੀਕੇ ਨਾਲ ਕਦੇ ਕਿਤੇ ਧੱਕੇ ਖਵਾਓਗੇ, ਕਦੇ ਕਿਤੇ ਭਗਤ ਸਿੰਘ ਦੇ ਦੇ ਤੁਰੇ ਜਾਂਦੇ। ਐਸੇ ਪਿੰਡ ਵਿੱਚ ਵੀ ਇੱਕ ਪਤਾ ਨਹੀਂ ਮਦਰਸਾ ਹੈ, ਪਤਾ ਨਹੀਂ ਕੌਣ ਹੈ, ਇੱਕ ਮੁਸਲਮਾਨਾਂ ਦੀ ਰੱਖਿਆ ਬਣਿਆ ਉਹ, ਉੱਥੇ ਤੁਰੇ ਜਾਂਦੇ। ਕੀ ਮਤਲਬ ਹੈ ਸਾਡਾ ਉਹਨਾਂ ਨਾਲ? ਸਾਨੂੰ ਇੱਕੋ ਪਿਓ ਹੋ ਸਕਦਾ ਕਿ ਛੇ ਸੱਤ ਪਿਓ ਹੁੰਦੇ ਨੇ? ਉਹ ਪਿਓ ਕਿੰਨੇ ਕੁ ਹੁੰਦੇ ਨੇ? ਤੇ ਗੁਰੂ ਕਿੰਨੇ ਕੁ ਹੋਣੇ ਚਾਹੀਦੇ ਸਿੱਖਾਂ ਦੇ? ਇੱਕੋ ਹੀ। ਉਹ ਕੌਣ ਹੈ ਹੁਣ? ਸ੍ਰੀ ਗੁਰੂ। ਅਗਲੇ ਮੁੰਡੇ ਤਿਆਰ ਹੋ ਜਾਓ ਸਾਰੇ, ਪਿਛਲੇ ਮੁੰਡਿਆਂ ਨੂੰ ਛੱਡ ਦੇਵਾਂਗੇ ਹੌਲੀ ਹੌਲੀ। ਇੱਕ ਵਾਰ ਇਕੱਠੇ ਹੋ ਜਾਓ।
ਆਪਣਾ ਪਿੰਡ, ਮੇਰਾ ਪਿੰਡ, ਮੇਰਾ ਘਰ, ਮੇਰਾ ਪਿੰਡ ਤੁਸੀਂ ਸਰਪੰਚ ਚੁਣਨਾ, ਤੁਸੀਂ ਐਮਐਲਏ ਚੁਣਨਾ।
ਮੇਰਾ ਘਰ।
ਹੁਣ ਮੈਂ ਬੇਨਤੀ ਕੀਤੀ ਹੈ ਵੀ ਅਸੀਂ ਭਾਰਤ ਸਰਕਾਰ ਨੂੰ ਵੀ ਟੈਕਸ ਦਿੰਦੇ ਹਾਂ, ਪੰਜਾਬ ਨੂੰ ਵੀ ਦਿੰਦੇ ਹਾਂ। ਅਸੀਂ ਹਿਮਾਚਲ ਨੂੰ ਟੈਕਸ ਨਹੀਂ ਦਿੰਦੇ, ਨਾ ਅਸੀਂ ਪਾਕਿਸਤਾਨ ਨੂੰ ਟੈਕਸ ਦਿੰਦੇ ਹਾਂ, ਪੰਜਾਬ ਨੂੰ ਦਿੰਦੇ ਹੋ ਕਿ ਪੰਜਾਬ ਅਮੀਰ ਹੋ ਜਾਏ। ਉਹ ਤੁਹਾਨੂੰ ਮੈਂ ਦੱਸ ਦਿੱਤਾ, ਇੰਨਾ ਗਰੀਬ ਹੋਇਆ ਪਿਆ ਹੈ, ਕਰਜ਼ੇ ਥੱਲੇ ਦੱਬਿਆ ਪਿਆ, ਖਾ ਗਏ ਢਿੱਡਾਂ ਵਾਲੇ। ਹੁਣ ਅੱਗੇ ਕੌਣ ਹੈ? ਹੁਣ ਅਸੀਂ ਪੰਜਾਬ ਵਿੱਚ ਰਹਿਣ ਵਾਲੇ ਸਿੱਖ ਹਾਂ। ਪੰਜਾਬ ਵਿੱਚ ਇੱਕ ਹਿੰਦੂ ਹੈ, ਇੱਕ ਮੁਸਲਮਾਨ ਹੈ, ਇੱਕ ਈਸਾਈ ਹੈ। ਅਸੀਂ ਕੌਣ ਹੈ? ਅਸੀਂ ਸਿੱਖ ਹਾਂ। ਹੁਣ ਅਸੀਂ ਸਿੱਖ ਕਿਹਦੇ ਹਾਂ? ਆਹ ਗੱਲ ਤੋਂ ਆਪਾਂ ਗੱਲ ਚੁੱਕਣੀ ਹੁੰਦੀ ਹੈ। ਇਸ ਕਰਕੇ ਸਾਡੇ ਸਾਰੇ ਕੰਮ ਕਿਹਦੇ ਨਾਲ ਹੁੰਦੇ ਨੇ? ਜੇ ਬੰਦਾ ਮਰ ਜੇ ਤੇ ਸਾਡੇ ਘਰ 10 ਦਿਨ ਜਾਂ 4 ਦਿਨ ਕੌਣ ਬੈਠਦਾ?
ਸ਼੍ਰੀ ਗੁਰੂ
ਸ੍ਰੀ ਗੁਰੂ ਗ੍ਰੰਥ ਸਾਹਿਬ। ਤੇ ਜੇ ਸਾਡੀ ਲੜਕੀ ਦੇ ਆਨੰਦ ਕਾਰਜ ਹੈ ਤੇ ਸਾਡੇ ਘਰੇ ਕਿਹਦੇ ਅੱਗੇ ਅਰਦਾਸ ਕਰਦੇ ਵੀ ਮਹਾਰਾਜ ਅਜੇ ਤੇ ਅਗਲੇ 2-4 ਦਿਨ ਨੇ, ਚੜ੍ਹਦੀ ਕਲਾ ਚ ਲੰਘ ਜਾਣ? ਕਿਹਦੇ ਅੱਗੇ ਕਰਦੇ ਆ? ਕਿਹੜੇ ਬਾਬੇ ਨੂੰ ਹੱਥ ਜੋੜਦੇ ਹੋ? ਤੇ ਚੌਰ ਕਿਹਦੇ ਤੇ ਕਰਦੇ ਹੋ? ਇਹ ਦੁਨੀਆ ਦਾ ਪਹਿਲਾ ਗ੍ਰੰਥ ਹੈ ਜਿਹਦੇ ਤੇ ਚੰਦੋਆ ਬੰਨਿਆ ਜਾਂਦਾ ਤੇ ਚੌਰ ਕੀਤਾ ਜਾਂਦਾ। ਅੱਜ ਤੱਕ ਕਿਸੇ ਗ੍ਰੰਥ ਤੇ ਨਾ ਚੰਦੋਆ ਬੰਨਿਆ, ਨਾ ਚੌਰ ਕੀਤਾ। ਗੀਤਾ ਪਈ ਹੈ, ਕਿਸੇ ਦੀ ਅਲਮਾਰੀ 'ਚ ਪਈ ਹੈ। ਬਾਈਬਲ ਪਿਆ ਹੋਏਗਾ, ਕਿਸੇ ਦੀ ਪੇਟੀ 'ਚ ਪਿਆ ਹੋਏਗਾ। ਕੁਰਾਨ ਪਿਆ ਹੋਏਗਾ ਇਹ ਮੁਸਲਮਾਨਾਂ ਦਾ, ਕਿਸੇ ਦੇ ਘਰ ਪਿਆ ਹੋਏਗਾ, ਉਹਨਾਂ ਦੀ ਮਸਜਿਦ 'ਚ ਨਹੀਂ ਹੋਏਗਾ, ਨਾ ਗਿਰਜੇ 'ਚ ਹੋਏਗਾ। ਇਹ ਹੈ ਤੁਸੀਂ ਗੁਰਦੁਆਰਾ ਇਹਦਾ ਨਾਂ ਰੱਖਿਆ, ਇੱਥੇ ਤੁਹਾਡਾ ਗੁਰੂ ਹੈ ਤੇ ਆਹ ਉਹਦਾ ਦਰਵਾਜ਼ਾ। ਇਸ ਕਰਕੇ ਮੇਰੀ ਬੇਨਤੀ ਹੁੰਦੀ ਹੈ ਕਿ ਤੁਸੀਂ ਅਗਲੇ ਬੱਚੇ ਸਾਰੇ ਜਾਗਰੂਕ ਹੋ, ਪਿੰਡ ਵਿੱਚੋਂ ਕਿਵੇਂ ਨਸ਼ਾ ਕੱਢਣਾ, ਜੇ ਪਿੰਡ ਦੇ ਕੋਈ ਬੱਚੇ ਗਲਤ ਦਿਸ਼ਾ 'ਚ ਜਾਂਦੇ ਉਹਨੂੰ ਘੇਰ ਕੇ ਹੌਲੀ ਹੌਲੀ ਪਿਆਰ ਨਾਲ ਕਿੱਦਾਂ ਲਿਆਉਣਾ। ਅਗਲਾ ਇੱਕ ਤਰੀਕਾ ਜਿਹੜਾ ਆਖਰੀ ਤਰੀਕਾ ਮੈਂ ਹੁਣ ਉਹ ਸਾਨੂੰ ਪੰਥਕ ਹੁਕਮ ਹੈ, ਉਹ ਮੈਂ ਤੁਹਾਨੂੰ ਬਾਅਦ 'ਚ ਸਾਂਝਾ ਕਰੂੰਗਾ। ਉਹ ਇਹ ਹੈ ਉੱਦਾਂ ਕਿ ਜੇ ਤੁਸੀਂ ਇਹ ਲੋਕ ਨਹੀਂ ਮੰਨਦੇ, ਉਹ ਵੀ ਤਾਂ ਪਹਿਲਾਂ ਤੁਸੀਂ ਥੋੜੇ ਜਿਹੇ ਇਕੱਠੇ ਹੋ, ਇਹ ਲੋਕ ਨਹੀਂ ਮੰਨਦੇ ਤੇ ਇਹਨਾਂ ਦੇ ਘਰੇ ਕੋਈ ਵੀ ਅੱਜ ਤੋਂ ਬਾਅਦ ਸਹਿਜ ਪਾਠ ਜਾਂ ਅਖੰਡ ਪਾਠ ਪੜ੍ਹਿਆ ਨਹੀਂ ਜਾਏਗਾ। ਇਹਨਾਂ ਨੂੰ ਕੋਈ ਵੀ ਸਿੱਖਾਂ ਵੱਲੋਂ ਕੁੜੀ ਦਿੱਤੀ ਨਹੀਂ ਜਾਏਗੀ। ਇਹਨਾਂ ਦੇ ਮਰੇ ਬੰਦੇ ਤੋਂ ਕੋਈ ਵੀ ਸਿੱਖ ਇਕੱਠੇ ਨਹੀਂ। ਇਹ ਤਿੰਨ ਗੱਲਾਂ ਕਰਨੀਆਂ ਪੈਣੀਆਂ, ਜਾਂ ਸਾਡੇ ਨਾਲ ਤੁਰਨ, ਜਾਂ ਫਿਰ ਹਿੰਦੂ ਬਣਨਾ ਹੈ, ਈਸਾਈ ਬਣਨਾ ਹੈ, ਉਹਨਾਂ ਨਾਲ ਸਾਂਝ ਪਾਉਣ, ਉੱਥੇ ਮਾਮੇ ਬਣਾਉਣ, ਉੱਥੇ ਚਾਚੇ ਬਣਾਉਣ, ਉਹਨਾਂ ਨਾਲ ਜਿੱਦਾਂ ਵਰਤਣਾ ਵਰਤਣ, ਵੀ ਹਾਂ ਸਾਨੂੰ ਕੋਈ ਦਿੱਕਤ ਨਹੀਂ ਹੈ, ਅਸੀਂ ਮਾੜਾ ਨਹੀਂ ਕਿਸੇ ਨੂੰ ਕਵਾਂਗੇ। ਇਸ ਕਰਕੇ ਮੇਰੀ ਬੇਨਤੀ ਹੈ ਕਿ ਤੁਸੀਂ ਇਕੱਲੇ ਪੰਜਾਬ 'ਚ ਨਹੀਂ, ਪੰਜਾਬ ਸਾਡਾ ਗੜ੍ਹ ਸੀ ਤੇ ਗੜ੍ਹ ਸਾਡਾ ਕਮਜ਼ੋਰ ਹੋ ਗਿਆ ਵਾ। ਹਿੰਦੁਸਤਾਨ ਦੀਆਂ ਸਾਰੀਆਂ ਸਟੇਟਾਂ ਵਿੱਚ ਅਸੀਂ ਬੈਠੇ ਹਾਂ, ਅੰਡੇਮਾਨ ਨਿਕੋਬਾਰ ਵਿੱਚ ਅਸੀਂ ਬੈਠੇ ਹਾਂ। ਕਾਫੀ ਮੇਰਾ ਖਿਆਲ ਪਤਾ ਨਹੀਂ 277 ਕਿੰਨੇ, ਮੇਰੇ ਕੋਲ ਸਾਰਾ ਬਾਇਓਡਾਟਾ ਪਿਆ, ਇੰਨੇ ਬੰਦੇ ਅਸੀਂ ਉੱਥੇ ਬੈਠੇ ਹਾਂ ਸਿੱਖ। ਤੇ ਜਿੱਥੇ ਤੁਸੀਂ ਮੋਢਾ ਹੈ ਤੁਹਾਡਾ, ਇੱਥੇ ਤੁਸੀਂ ਖੋਖਲਾ ਕੀਤੇ ਜਾ ਰਹੇ, ਬੜੀ ਪਾਲਿਸੀ ਨਾਲ ਤੁਹਾਨੂੰ ਗੰਦੇ ਗਾਣੇ ਦਿੱਤੇ ਜਾ ਰਹੇ ਨੇ, ਬੜੀ ਪਾਲਿਸੀ ਨਾਲ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਤੋੜ ਕੇ ਡੇਰੇ ਬਾਬਾ 'ਚ ਜੋੜਿਆ ਜਾ ਰਿਹਾ ਤਾਂ ਕਿ ਇਕੱਠੇ ਨਾ ਰਹਿਣ। ਜੇ ਇਕੱਠੇ ਰਹਿਣਗੇ ਤੇ ਇਹ ਤਾਕਤ ਵਧੂਗੀ ਕਿ ਘਟੂਗੀ?
ਤੇ ਹੁਣ ਤੁਸੀਂ ਮੋਟਾ ਜਿਹਾ ਆਈਡੀਆ ਲਓ, ਅਸੀਂ ਸਾਰੇ ਬੰਦੇ ਇੱਕ ਦੂਜੇ ਨੂੰ ਸਵੇਰੇ ਫਤਿਹ ਬੁਲਾਈਏ ਰੋਜ਼। ਆਪਣੀ ਜਿਹੜੀ ਸਾਨੂੰ ਗੁਰੂ ਪਾਤਸ਼ਾਹ ਨੇ ਸ੍ਰੀ ਸਾਹਿਬ ਦਿੱਤੀ ਹੈ, ਦੁਨੀਆ ਦੀ ਇੱਕ ਵਾਹਦ ਕੌਮ ਹੈ ਜਿਹੜੀ ਜਨਾਨੀ ਤੇ ਬੰਦੇ ਕੋਲ। ਮੈਂ ਹੁਣ ਇਸ ਲੜੀ ਵਿੱਚ ਗੱਲ ਸੁਣਾਣਾ ਕੈਨੇਡਾ ਦੀ। ਕੈਨੇਡਾ 'ਚ ਸਾਡੀ ਗੁਰਦਾਸਪੁਰ ਦੀ ਲੜਕੀ ਗਈ ਹੈ, ਸਿਰ ਤੇ ਦਸਤਾਰ, ਔਰ ਘੱਟੋ ਘੱਟ ਲੱਖ ਗੋਰਿਆਂ ਨੇ ਤੇ ਗੋਰੀਆਂ ਨੇ ਖੰਡੇ ਦੀ ਪਾਹੁਲ ਛਕੀ। ਅਨੰਦਪੁਰ ਸਾਹਿਬ ਜਦੋਂ ਹੋਲਾ ਮਹੱਲਾ ਹੋਊਗਾ, ਮੈਂ ਤੁਹਾਨੂੰ ਦੱਸੂੰਗਾ ਗੋਰੇ ਕਿੱਦਾਂ ਕੀਰਤਨ ਕਰਦੇ ਨੇ। ਉਹ ਮੈਂ ਕੁੜੀ ਦੀ ਤੁਹਾਨੂੰ ਗੱਲ ਦੱਸੀ ਹੈ ਮੁਸਲਮਾਨਾਂ ਦੀ, ਜਿਹੜੀ ਰੋ ਕੇ ਅਰਦਾਸ ਕਰਕੇ ਗਈ ਹੈ ਕਿ ਹੇ ਗੁਰੂ ਰਾਮਦਾਸ, ਜੇ ਮੈਨੂੰ ਦੋਹਰੇ ਜੰਮਣਾ ਪਏ ਤੇ ਮੈਨੂੰ ਕਿਸੇ ਸਿੱਖ ਦੇ ਘਰ ਲਾਗੇ ਸਾਗੇ ਜਮਾ ਦੀਂ, ਮੈਂ ਰੋਜ਼ ਤੇਰੇ ਦਰਸ਼ਨ ਕਰਿਆ ਕਰਾਂ। ਅੱਜ ਤੁਸੀਂ ਕਿੱਧਰ ਗਏ ਹੋ? ਤੁਹਾਨੂੰ ਕੌਣ ਰੋਕੇਗਾ? ਦੱਸੋ, ਤੁਹਾਨੂੰ ਕਿਹੜੇ ਬਾਬੇ ਨੇ ਇੰਨੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ ਹੋਣ ਕਿ ਉਹਨੂੰ ਲੋੜ ਹੈ? ਜੇ ਅਸੀਂ ਕਿਸੇ ਵੀ ਡੇਰੇ ਤੇ ਨਾ ਜਾਈਏ, ਡੇਰਾ ਚੱਲੇਗਾ ਕਿ ਫੇਲ ਹੋਏਗਾ?
ਫੇਲ।
ਉਹ ਚੱਲੇਗਾ ਕਿ ਫੇਲ ਹੋ ਜਾਏਗਾ?
ਫੇਲ ਹੋ ਜਾਏਗਾ।
ਤੇ ਫੇਲ ਕੀ ਹੋ ਗਿਆ? ਗੁਰਦੁਆਰਾ। ਤੇ ਚੱਲ ਕੀ ਗਏ? ਡੇਰੇ। ਆ 5 ਕਰੋੜ ਦੀ ਖੀਰ ਵੇਚ ਗਿਆ। ਕਿੰਨੀ? ਕੌਣ ਵੇਚ ਗਿਆ ਭਲਾ? ਬਟਾਲੇ ਵਾਲਾ ਦਰਸ਼ਨ ਦਾਸ। ਤਿੰਨ ਮੌਤਾਂ ਹੋ ਗਈਆਂ। ਕਿਸੇ ਡਾਕਟਰ ਨੇ ਨਹੀਂ ਪੁੱਛਿਆ ਵੀ ਇਹਦੀ ਖੀਰ ਲੈਬੋਰਟਰੀ ਟੈਸਟ ਕਰਾਈਏ ਵੀ ਇਹਨਾਂ ਕੀ ਪਾਤਾ ਖੀਰ 'ਚ ਜਿਹੜੇ ਸਾਰੇ ਰੋਗ ਠੀਕ ਕਰੀ ਜਾਂਦਾ। ਉਹ ਬੁੱਧੂਆਂ ਨੂੰ ਲੁੱਟਣ ਦੀ ਕਿਹੜੀ ਗੱਲ ਹੁੰਦੀ ਹੈ? ਔਰ ਧਰਮ ਇੱਕ ਐਸਾ ਸਬਜੈਕਟ ਹੈ, ਮੈਂ ਇਸ ਕਰਕੇ ਬਾਬਾ ਜੀ ਦੀ, ਉਹਨਾਂ ਦੀ ਰਿਣੀ ਆ, ਉਹਨੇ ਕਿਸੇ ਕੋਲੋਂ ਇੱਕ ਪੈਸਾ ਨਹੀਂ ਲਿਆ ਜ਼ਿੰਦਗੀ 'ਚ। ਤੇ ਧਰਮ ਨੂੰ ਪੈਸਾ ਖਰਚ ਕੇ ਖਰੀਦਣ ਦੀ ਲੋੜ ਨਹੀਂ ਹੈ, ਪੈਸੇ ਨਾਲ ਧਰਮ ਨਹੀਂ ਖਰੀਦਿਆ ਜਾ ਸਕਦਾ। ਇਹ ਸ਼ਰਧਾ ਤੇ ਆਸਥਾ ਦਾ ਸਬਜੈਕਟ ਹੈ। ਤੇ ਤੁਸੀਂ ਸੁਰਖਰੂ ਹੋ ਗਏ ਵੀ ਅਖੰਡ ਪਾਠ ਪੜ੍ਹਾ ਲਿਆ, ਹੁਣ ਚਾਹੇ ਝੂਠ ਬੋਲੋ, ਚਾਹੇ ਠੱਗੀਆਂ ਮਾਰੋ, ਚਾਹੇ ਸ਼ਰਾਬ ਪੀਓ, ਬਸ ਅਗਲੇ ਸਾਲ ਫੇਰ ਕਰਾ ਲਵਾਂਗੇ। ਓਏ, ਐਦਾਂ ਇਹ ਜ਼ਿੰਦਗੀ ਨਹੀਂ ਚੱਲਣੀ। ਇਸ ਕਰਕੇ ਮੇਰੀ ਬੇਨਤੀ ਹੁੰਦੀ ਹੈ ਕਿ ਉਹ ਕੁੜੀ ਨੇ ਗੈਸ ਪਵਾਉਣ ਗਈ, ਸਿਰ ਤੇ ਕੇਸਕੀ ਸਜਾਈ, ਉਹ ਤੁਹਾਡੇ ਸਿਰ ਦੀ ਹਿਫਾਜ਼ਤ, ਦੁਨੀਆ ਦੀ ਵਾਹਦ ਤੁਸੀਂ ਕੌਮ ਹੋ। ਜੇ ਵੱਜੇਗਾ, ਗੋਲੀ ਵੱਜੇ ਤਾਂ ਵੀ ਥੋੜਾ ਕੀਤਾ ਤੁਹਾਡਾ ਸਿਰ ਪੈਂਚਰ ਨਹੀਂ ਹੋ ਸਕਦਾ, ਕਿਰਪਾਨ ਨਾਲ ਵੱਢਣ ਦਾ ਕੋਈ ਯਤਨ ਕਰੇ ਤਾਂ ਵੀ ਪੈਂਚਰ ਨਹੀਂ ਹੋ ਸਕਦਾ। ਥੋੜਾ ਕੀਤਾ ਪਹਿਲਾਂ ਇੰਨੇ ਲੜ ਵੱਢੂਗਾ, ਫਿਰ ਥੱਲੇ ਕੇਸ ਵੱਢੂਗਾ, ਫਿਰ ਜਾ ਕੇ ਮਾਸ ਦੇ ਥੱਲੇ ਹੱਡੀ ਤੱਕ ਚੀਜ਼ ਜਾਊਗੀ। ਕਿੰਨੀਆਂ ਰੋਕਾਂ ਉਹਦੇ ਰਸਤੇ 'ਚ ਆ ਗਈਆਂ। ਇਹ ਤੁਹਾਡੀ ਦਸਤਾਰ, ਸਾਰੇ ਵਰਲਡ 'ਚ ਦਸਤਾਰ ਦਾ ਦਿਨ ਮਨਾਇਆ ਜਾਂਦਾ। ਉਹ ਕੁੜੀ ਨਾਲ ਦਸਤਾਰ ਸਜਾਈ ਸੀ। ਸਾਡੇ 'ਚ ਉੱਦਾਂ ਧਰਮ ਅਨੁਸਾਰ ਜੇ ਬੌਹਲ ਬੀਬੀ ਨੇ ਛਕਣੀ ਹੈ, ਉਹਨੂੰ ਗੁੱਤ ਲਟਕਾ ਕੇ ਕਰਨ ਦੀ ਕੋਈ ਲੋੜ ਨਹੀਂ ਹੈ। ਚਾਹੇ ਮਗਰਲੇ ਪਾਸੇ ਇੱਥੇ ਜੂੜਾ ਕਰ ਲੈ, ਚਾਹੇ ਇੱਥੇ ਕਰ ਲੈ, ਢੱਕ ਕੇ ਰੱਖਣਾ। ਇਹ ਤਾਂ ਨੰਗੇ ਸਿਰ ਕਰ ਦਿੱਤੇ, ਸਿਰ ਨੰਗੇ ਕਰਕੇ ਕਿ ਨਵੇਂ ਡਿਜ਼ਾਈਨ ਦੇ ਵਾਲ ਬਣਾਏ, ਉਹ ਪ੍ਰੈਸ ਕੀਤੇ, ਕਈਆਂ ਨੇ ਤਾਂ ਕਟਿੰਗ ਕੀਤੀ ਹੈ। ਕੱਲ੍ਹ ਨੂੰ ਮਰਨਾ, ਤੇਰੀ ਜਾਨ ਟੁੱਟਣੀ ਹੈ, ਤੇਰੇ ਲਾਗੇ ਕਿਸੇ ਨੇ ਨਹੀਂ ਆਣਾ ਗੁਰੂ ਤੋਂ ਬਿਨਾਂ। ਕਿਸੇ ਦੋ ਬੰਦਿਆਂ ਦੀ ਜ਼ਿੰਦਗੀ ਖਰਾਬ ਕਰੇਂਗੀ ਏਦਾਂ ਦੇ ਫੈਸ਼ਨ ਕਰਕੇ, ਹੋਰ ਕੀ ਖੋਹਣ ਖੋਹ ਲੇਂਗੀ ਤੂੰ? ਆਪਣਾ ਭਵਿੱਖ ਧੁੰਦਲਾ ਕਰ ਦੇਂਗੀ।
ਇਸ ਕਰਕੇ ਮੈਨੂੰ ਫੋਨ ਆਈ ਜਾਂਦੇ, ਹੁਣ ਪਿੱਛੋਂ ਪਿੰਡ ਤੋਂ ਆਉਣ ਲੱਗ ਪਏ। ਮੇਰੀ ਬੇਨਤੀ ਹੁੰਦੀ ਹੈ, ਜਦੋਂ ਉਹਨਾਂ ਗੋਰਿਆਂ ਨੇ ਗੰਨਾਂ ਚੁੱਕੀਆਂ ਵਾ, ਉਹ ਕੁੜੀ ਨੂੰ ਸਾਡੇ ਨੂੰ ਕਹਿੰਦੇ ਵੀ ਚਾਬੀ ਦੇ ਦੇ ਫਟਾਫਟ ਗੱਡੀ ਦੀ। ਇੰਗਲਿਸ਼ ਬੋਲੇ ਹੋਣਗੇ, ਕੈਨੇਡਾ ਦੀ ਗੱਲ ਹੈ। ਕੁੜੀ ਗੈਸ ਲੈ ਰਹੀ ਸੀ ਸਟੇਸ਼ਨ ਤੇ, ਕੁੜੀ ਨੇ ਪਾਈ ਸੀ ਸ੍ਰੀ ਸਾਹਿਬ, ਕੱਢੀ ਕਿਰਪਾਨ ਉਹਨਾਂ ਥੱਲਿਓਂ, ਜਦੋਂ ਕੱਢ ਕੇ ਉਹਨਾਂ ਖਿੱਚੀ ਤੇ ਦੋ ਦੌੜ ਗਏ। ਆਂਹਦੇ ਨਾਈਫ, ਨਾਈਫ, ਨਾਈਫ। ਉਹਨਾਂ ਨੂੰ ਨਹੀਂ ਪਤਾ ਵੀ ਇਹਨਾਂ ਕੋਲ ਕਿਰਪਾਨ ਹੁੰਦੀ ਸਿੱਖਾਂ ਕੋਲ। ਨਾਈਫ, ਨਾਈਫ ਕਹਿੰਦੇ ਦੋਏ ਗੋਰੇ ਦੌੜ ਗਏ। CCTV ਕੈਮਰੇ 'ਚ ਚੀਜ਼ ਕੈਦ ਹੋਈ। ਕੁੜੀ ਦੀ ਗੱਡੀ ਵੀ ਬਚ ਗਈ, ਕੁੜੀ ਦੀ ਇੱਜ਼ਤ ਵੀ ਬਚ ਗਈ। ਤੇ ਬਚਾਈ ਕਿਹਨਾਂ? ਗੁਰੂ ਗੋਬਿੰਦ ਸਿੰਘ ਦੀ ਕੀ?
ਸ੍ਰੀ ਸਾਹਿਬ।
ਸ੍ਰੀ ਸਾਹਿਬ। ਤੇ ਤੁਹਾਡਾ ਫੌਜੀ ਮੁੰਡਾ ਚਾਈਨਾ ਬਾਰਡਰ ਤੇ ਲੜਦਾ, ਉੱਥੇ ਹੱਥੋਂ ਹੱਥੀ ਦੀ ਲੜਾਈ ਹੈ ਤੇ ਮੁੰਡਾ ਹੈਗਾ ਰਾਜਸਥਾਨ ਦਾ ਸਰਦਾਰ ਜੀ, ਪੌਲ ਛਕੀ ਹੋਈ ਹੈ, ਕਿਰਪਾਨ ਪਾਈ ਹੋਈ ਹੈ। ਹੁਣ ਉੱਥੇ ਹੱਥੋਂ ਹੱਥੀ ਦੀ ਲੜਾਈ ਹੈ, ਹਥਿਆਰ ਕਿਸੇ ਕੋਲ ਨਹੀਂ। ਇਸ ਬੰਦੇ ਦੀ ਕਿਰਪਾਨ ਇਹਦੇ ਕੋਲ, ਇਹਨਾਂ 12 ਚੀਨੀਏ ਮਾਰੇ। ਕਿੰਨੇ ਮਾਰੇ ਉਹ ਕਿਰਪਾਨ ਨਾਲ? 12 ਮਾਰ ਕੇ ਸ਼ਹੀਦ ਹੋਇਆ। ਇਹ ਕਿਹਦੀ ਬਦੌਲਤ ਹੋਈ ਹੈ? ਗੁਰੂ ਗੋਬਿੰਦ ਸਿੰਘ ਦੀ ਬਖਸ਼ੀ ਹੋਈ ਸ੍ਰੀ ਸਾਹਿਬ। ਤੇ ਇਹ ਕਿੰਨੀ ਕੁ ਭਾਰੀ ਹੈ? ਜਦੋਂ ਤੁਹਾਨੂੰ ਸੰਵਿਧਾਨ ਕਹਿੰਦਾ ਪਾਓ, ਹੁਣ ਜੇ ਤੁਸੀਂ ਨਹੀਂ ਪਾਓਗੇ ਸੰਵਿਧਾਨ 'ਚ ਅੱਗੇ ਕਾਹਲੇ ਪਏ ਹਿੰਦੂ ਰਾਸ਼ਟਰ ਬਣਾਉਣ ਨੂੰ, ਉਹ ਕਹਿਣਗੇ ਵੀ ਬਿੱਲ ਪਾਸ ਕਰੋ ਵੀ ਸਿੱਖਾਂ ਦੀ ਕਿਰਪਾਨ ਨੂੰ ਅਸੀਂ ਬਾਹਰ ਨਹੀਂ ਜਾਣ ਦੇਣਾ, ਆਪਣੇ ਗੁਰਦੁਆਰੇ 'ਚ ਰੱਖਣੀ ਤੇ ਰੱਖ ਲੈਣਾ। ਕੱਲ੍ਹ ਨੂੰ ਗੁਰਦੁਆਰੇ 'ਚ ਵੀ ਚੁਕਾ ਦੇਣਗੇ। ਇੱਥੇ ਹੌਲੀ ਹੌਲੀ ਮੂਰਤੀਆਂ ਰੱਖੀਆਂ ਸੀ, ਹੌਲੀ ਹੌਲੀ ਤੁਸੀਂ ਮੂਰਤੀਆਂ ਵੱਲ ਪ੍ਰੇਰ ਕੇ ਇਹਦੇ ਦੋ ਹਿੱਸੇ ਕਰ ਦੇਣਗੇ। ਹੁਣ ਬਾਹਰ ਸਾਡੇ ਗੁਰਦੁਆਰੇ ਬਣੇ ਆ, ਇਹਨੇ ਤੁਹਾਨੂੰ ਤਾਂ ਪਤਾ ਹੀ ਨਹੀਂ, ਉਹ ਤਾਂ ਡਾਂਗ ਮਾਰ ਗੁਰਦੁਆਰਾ, ਉਹਨੇ ਹੌਲੀ ਹੌਲੀ ਢਾਹ ਦਿੱਤਾ ਤੇ ਉੱਥੇ ਮੰਦਰ ਬਣਾ ਲਿਆ। ਇੱਥੇ ਗਿਆਨ ਗੋਦੜੀ ਸੀ ਹਰਿਦੁਆਰ, ਤੁਸੀਂ ਇੱਥੋਂ ਗਾਣੇ ਸੁਣਨੇ, ਉਹ ਗੁਰਦੁਆਰਾ ਵੀ ਕਾਬੂ ਕਰ ਲਿਆ। ਸੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਮੈਂ ਤਾਂ ਆਪਣੇ ਘਰ ਦੇ ਅਸੀਂ ਜਾਗਦੇ ਹੋਈ ਤੇ ਫਿਰ ਆਪਾਂ ਕੁਝ ਇਕੱਠੇ ਹੋਵਾਂਗੇ, ਇਕੱਠੇ ਹੋ ਕੇ ਆਪਣਾ ਘਰ ਬਚਾਵਾਂਗੇ। ਇਕੱਠੇ ਹੋ ਕੇ ਕੀ ਕਰਾਂਗੇ?
ਆਪਣਾ ਘਰ ਬਚਾਵਾਂਗੇ।
ਦੂਜੇ ਦਾ ਘਰ ਨਹੀਂ ਮਾਰਾਂਗੇ, ਆਪਣਾ ਘਰ ਬਚਾਵਾਂਗੇ। ਜੇ ਇਕੱਠੇ ਰਵਾਂਗੇ ਫਿਰ ਹਿੰਦੂਆਂ ਦਾ ਘਰ ਵੀ ਬਚਾਵਾਂਗੇ। ਜੇ ਅੱਗ ਲੱਗੇਗੀ, ਮੁਸਲਮਾਨਾਂ ਦੇ ਘਰ ਨੂੰ ਅੱਗ ਲੱਗੇਗੀ ਤਾਂ ਵੀ ਬਚਾਵਾਂਗੇ, ਈਸਾਈਆਂ ਦੇ ਨੂੰ ਲੱਗੇਗੀ ਤਾਂ ਵੀ ਬਚਾਵਾਂਗੇ। ਪਹਿਲਾਂ ਕਿਹਦਾ ਬਚਾਵਾਂਗੇ? ਆਪਣਾ ਬਚਾਵਾਂਗੇ। ਉਹ ਕਿਵੇਂ ਬਚੂਗਾ? ਉਧਰ ਨੂੰ ਮੈਂ ਵਧਦਾ ਹਾਂ। ਉਹ ਹੈ ਪੀਵੋ ਪਹੁਲ ਖੰਡੇ ਦਾ।
ਖੰਡੇ।
ਇਹ ਗੁਰੂ ਗੋਬਿੰਦ ਸਿੰਘ ਦੇ ਬਚਨ ਹੈ ਮੇਰੇ। ਤੁਹਾਨੂੰ ਦੱਸ ਦਿੱਤਾ, ਨੌ ਗੁਰੂਆਂ ਤੱਕ ਗੂਠਾ ਧੋ ਕੇ ਚਰਨ ਪੌਲ ਦਿੱਤੀ ਰਹੀ। ਹੁਣ ਚਰਨ ਪੌਲ ਨੂੰ ਖੰਡੇ ਦੀ ਪੌਲ 'ਚ ਤਬਦੀਲ ਕਰਨਾ। ਜਦੋਂ ਤੁਹਾਡੇ ਘਰ ਬੱਚੀ ਬੱਚੇ ਦਾ ਜਨਮ ਹੁੰਦਾ, ਉਦੋਂ ਜਪਜੀ ਸਾਹਿਬ ਦਾ ਪਾਠ ਪੜ੍ਹੋ, ਕਿਰਪਾਨ ਉਹਦੇ 'ਚ ਫੇਰੋ ਬਾਟੇ ਵਿੱਚ ਤੇ ਉਹਦੇ 'ਚ ਥੋੜ੍ਹੇ ਪਤਾਸੇ ਪਾਓ, ਬੱਚੀ ਬੱਚੇ ਦੇ ਮੂੰਹ ਨੂੰ ਲਾਓ, ਉਹ ਕਿਰਪਾਨ ਦੀ ਨੋਕ ਨਾਲ ਉਹਦੇ ਬੁੱਲ੍ਹ ਖਰ ਕੇ ਉਹਦੇ ਮੂੰਹ ਨੂੰ ਬੂੰਦ ਲਾਓ ਉਹਦੀ ਤੇ ਉਹਨੂੰ ਕਹੋ, ਵਾਹਿਗੁਰੂ ਜੀ ਕਾ ਖਾਲਸਾ, ਹਿੰਦੂ ਗਊ ਪਿਸ਼ਾਬ ਦੀ ਗੁੜ੍ਹਤੀ ਲਏਗਾ।
ਵਾਹਿਗੁਰੂ।
ਉਹ ਗਊ ਪਿਸ਼ਾਬ ਲਾਏਗਾ ਮੂੰਹ ਨੂੰ, ਤੁਸੀਂ ਜਪਜੀ ਸਾਹਿਬ ਦੀ ਕਿਰਪਾਨ ਦੀ ਨੋਕ ਨਾਲ ਉਹਦੇ ਮੂੰਹ ਨੂੰ ਲਾਓਗੇ। ਤੁਹਾਡਾ ਜਨਮ ਖੰਡੇ ਵਿੱਚੋਂ ਹੋਏਗਾ, ਕਿਰਪਾਨ ਵਿੱਚੋਂ ਹੋਏਗਾ। ਪੰਜ ਪਿਆਰੇ ਵੀ ਖੰਡੇ ਨਾਲ ਏਦਾਂ ਉਹਦੇ ਫੇਰ ਨਹੀਂ। ਸੋ ਮੈਂ ਉਹ ਟੌਪਿਕ ਨੂੰ ਲੰਮਾ ਨਹੀਂ ਖੜਨਾ, ਫਿਰ ਕਿਤੇ ਨਾ ਮੌਕਾ ਬਣੂਗਾ, ਫਿਰ ਦੇਖੀ ਜਾਊਗੀ। ਹੁਣ ਮੇਰੀ ਬੇਨਤੀ ਹੈ ਕਿ ਇਹ ਸੰਸਕਾਰ ਨੇ ਇਸ, ਤਾਂ ਕਿ ਜੇ ਸਾਡਾ ਬੱਚਾ ਸਾਡੇ ਘਰੋਂ ਕੱਲ੍ਹ ਨੂੰ ਮਰ ਜਾਏਗਾ ਤੇ ਉਹ ਮੁੜ ਕੇ ਸਿੱਖਾਂ ਦੇ ਘਰ ਜਾਵੇ, ਹੋਰ ਕਿਸੇ ਹਿੰਦੂ ਮੁਸਲਮਾਨਾਂ ਦੇ ਘਰ ਨਾ ਜਾਵੇ। ਤਾਂ ਅਸੀਂ ਉਹਨੂੰ ਉਹ ਜਪਜੀ ਸਾਹਿਬ ਦਾ ਗੁੜ੍ਹਤੀ ਦਿੱਤੀ ਹੈ। ਸਮਝ ਆਈ? ਇਸ ਕਰਕੇ ਉਹਦਾ ਨਾਂ ਰੱਖਣਾ ਬੱਚੇ ਦਾ, ਇਹਨਾਂ ਤੋਂ ਹੁਕਮਨਾਮਾ ਰੱਖਣਾ। ਜਿਵੇਂ ਹੁਣ ਆਪਾਂ ਬਰਾੜੀ ਮਹੱਲਾ ਪੰਜਵਾਂ, ਸੰਤ ਜਨਾ ਮਿਲ ਹਰ ਜਸ ਗਾਇਓ। ਹੁਣ ਇੱਥੇ ਸੰਤ ਸ਼ਬਦ ਆਇਆ, ਸੰਤ ਦਾ ਸੱਸਾ ਪਹਿਲਾਂ ਤੁਸੀਂ ਜੋੜੋ। ਜਿੱਦਾਂ ਸੁਲੱਖਣ ਸਿੰਘ ਹੋ ਗਿਆ, ਸ਼ੁਭਕਰਮਜੀਤ ਕੌਰ ਹੋ ਗਈ, ਸ਼ੁਭਕਰਮਜੀਤ ਸਿੰਘ ਹੋ ਗਿਆ, ਸੱਸਾ ਪਹਿਲਾਂ ਆਏਗਾ, ਮਗਰੋਂ ਮੁੰਡੇ ਦੇ ਸਿੰਘ ਤੇ ਕੁੜੀ ਦੇ ਨਾਮ ਮਗਰ ਕੌਰ ਲਾਉਣਾ। ਪਿੱਛੇ ਵੇਖੋ ਤੁਸੀਂ ਲੈਣ, ਇਹ ਸਾਡੇ ਸਿੱਖਾਂ ਦਾ ਨਾਂ ਰੱਖਣਾ ਤਰੀਕਾ। ਹੁਣ ਅੱਗੇ ਆਨੰਦ ਕਾਰਜ ਦਾ ਮੈਂ ਤੁਹਾਨੂੰ ਦੱਸਣਾ ਹੀ, ਰਹਿਤ ਮਰਿਆਦਾ ਪੜ੍ਹ ਲਓ, ਬਹੁਤ ਸੌਦੀ। ਮੈਂ ਹੁਣ ਵੀ ਕਹਿ ਕੇ ਆਇਆ ਵੀ ਅੱਗੇ ਤੋਂ ਦੇਖੋ, ਜੇ ਉਹਨਾਂ ਲੀਹਾਂ 'ਚ ਤੁਰੇ ਰਹੋਗੇ ਤੁਹਾਡਾ ਅੱਗੇ ਹਸ਼ਰ ਮਾੜਾ ਹੋਣ ਡਿਆ, ਮਾੜਾ ਹੋਣਾ। ਮੈਂ ਨਾ ਵੀ ਵਿਆਹ ਵਾਲੇ ਦਿਨ ਕੁੜੀ ਵੀ ਸਾਦਾ ਜਿਹਾ ਕਮੀਜ਼ ਸਲਵਾਰ ਪਾ ਕੇ ਬਹਿ ਜਾਏ, ਇੱਥੇ ਨਿਮਰਤਾ ਨਾਲ ਬੈਠੇ ਗੁਰੂ ਦੇ ਚਰਨਾਂ 'ਚ, ਤੇ ਮੇਰੀ ਜ਼ਿੰਦਗੀ ਤੇਰੇ ਤੇ ਆਸਰੇ ਤੇ ਹੈ, ਮੈਂ ਇਹ ਬੰਦੇ ਨੂੰ ਨਹੀਂ ਜਾਣਦੀ ਕੁਛ ਵੀ ਕਿੱਦਾਂ ਦੇ, ਮੈਂ ਤੇਰੇ ਜੋ ਜਾਮਨੀ ਵਿੱਚ ਮੈਂ ਇਹ ਬੰਦੇ ਦਾ ਲੜ ਫੜ ਲੈਂਦੀ ਹਾਂ। ਸਾਦੇ ਜਿਹੇ ਕੱਪੜੇ ਪਾ ਕੇ ਆਏ ਉਸ ਦਿਨ, ਅੱਗੇ ਪਿੱਛੇ ਪਾਣੇ ਤਾਂ ਮੈਂ ਨਹੀਂ ਕੁਝ ਵੀ ਕਹਿੰਦਾ, ਕਿਉਂਕਿ ਗਰੀਬ ਨੇ ਕੁੜੀ ਵਿਆਹਣੀ ਹੈ। ਜਦੋਂ ਗਰੀਬ ਨੇ ਵਿਆਹਣੀ ਹੈ, ਹੁਣ ਇਹ ਮਾਸਟਰ ਜੀ ਦੀਆਂ 6 ਬੇਟੀਆਂ ਸਨ ਮਾਸਟਰ ਜੀ ਸਿੰਘ, ਜਿਨ੍ਹਾਂ ਚੋਂ ਤਿੰਨਾਂ ਚੋਂ ਦਾ ਰਿਸ਼ਤਾ ਸੰਤਾਂ ਨੇ ਕੀਤਾ। ਮੇਰੇ ਵਾਲੇ ਰਿਸ਼ਤੇ ਵਿੱਚ ਤਾਂ ਮੈਂ ਨਹੀਂ ਕਹਿ ਸਕਦਾ ਵੀ ਉਹਨਾਂ ਦਾ 10 ਰੁਪਏ ਗੁੜ ਲੱਗਿਆ ਜ਼ਰੂਰ, ਹੋਰ ਕੁਝ ਨਹੀਂ, ਕੋਈ ਲੰਗਰ ਨਹੀਂ ਛਕਿਆ, ਕੋਈ ਦਾਲ ਨਹੀਂ, ਕੋਈ ਕੁਝ ਨਹੀਂ ਕੀਤਾ।